ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਵੋਕੇਟ ਇੰਦਰਜੀਤ ਸਿੰਘ ਜੀ ਬਾਜਵਾ ਅੱਜ ਸਾਡੀ ਪਾਰਟੀ 'ਚ ਉਹਨਾਂ ਨੇ ਸ਼ਾਮਲ ਹੋਏ ਨੇ। ਬੇਗਮਪੁਰਾ ਖਾਲਸਾ ਰਾਜ ਪਾਰਟੀ 'ਚ ਉਹਨਾਂ ਨੂੰ ਜਨਰਲ ਸਕੱਤਰ ਦਾ ਅਸੀਂ ਅਹੁਦਾ ਦਿੱਤਾ ਹੈ। ਪਿਛਲੇ ਲੰਬੇ ਸਮੇਂ ਤੋਂ ਇਹ ਸ਼੍ਰੋਮਣੀ ਅਕਾਲੀ ਦਲ 'ਚ ਇਹਨਾਂ ਨੇ ਕੰਮ ਕੀਤਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਲੀਗਲ ਸੈੱਲ ਦੇ ਮੀਤ ਪ੍ਰਧਾਨ ਰਹੇ ਨੇ, ਪਿੰਡ ਲੇਹਲ ਦੇ ਸਾਬਕਾ ਸਰਪੰਚ ਨੇ ਤੇ ਬੜੇ ਲੰਬੇ ਸਮੇਂ ਤੋਂ ਇਹ ਅਕਾਲੀ ਦਲ 'ਚ ਇਹਨਾਂ ਨੇ ਸੇਵਾ ਕੀਤੀ ਹੈ। ਸੋ ਬੜੀ ਸਾਨੂੰ ਖੁਸ਼ੀ ਹੈ ਕਿ ਇਹੋ ਜਿਹੇ ਤਜਰਬੇਕਾਰ ਜਿਹੜੇ ਲੀਡਰ ਨੇ, ਉਹ ਸਾਡੀ ਪਾਰਟੀ 'ਚ ਸ਼ਾਮਲ ਹੋਏ ਨੇ। ਦੇਖੋ, ਅਸੀਂ ਲੋਕ ਸਭਾ ਦੀ ਜਿਹੜੀ ਇਲੈਕਸ਼ਨ ਹੈ, ਉਹ ਤਿੰਨ ਏਜੰਡਿਆਂ ਤੇ ਲੜ ਰਹੇ ਹਾਂ। ਪਹਿਲਾ ਏਜੰਡਾ ਇਹ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ, ਜਿਹਨੂੰ ਅਸੀਂ ਖੁਲ੍ਹਾਉਣ ਲਈ 18.5 ਸਾਲ ਉੱਥੇ ਸੰਗਤੀ ਰੂਪ 'ਚ ਅਰਦਾਸਾਂ ਕੀਤੀ ਆ। ਇਸ ਸਮੇਂ 'ਚ ਅਸੀਂ ਪਾਕਿਸਤਾਨ ਦੇ ਪ੍ਰਧਾਨ ਮੰਤਰੀ, ਉੱਥੋਂ ਦੇ ਰਾਸ਼ਟਰਪਤੀ, ਇੱਥੋਂ ਦੇ ਪ੍ਰਧਾਨ ਮੰਤਰੀ ਨੂੰ ਬਾਰ-ਬਾਰ ਅਸੀਂ ਮੈਮੋਰੰਡਮ ਦਿੱਤੇ ਆ ਤੇ ਅਖੀਰ ਨਵੰਬਰ 2019 'ਚ ਇਹ ਲਾਂਘਾ ਖੁੱਲ੍ਹ ਗਿਆ ਦੋਵਾਂ ਦੇਸ਼ਾਂ ਦੇ ਪ੍ਰਧਾਨ ਮੰਤਰੀਆਂ ਦੀ ਸਹਿਮਤੀ ਨਾਲ। ਅਸੀਂ ਹੁਣ ਚਾਹੁੰਦੇ ਹਾਂ, ਇਹ ਸੰਘਰਸ਼ ਇੱਕ ਸ਼ੁਰੂ ਕਰਨ ਲੱਗੇ ਹਾਂ ਕਿ ਇਹ ਲਾਂਘਾ ਜਿਹੜਾ ਹੈ ਉਹ ਵਪਾਰ ਲਈ ਸ਼ੁਰੂ ਹੋਵੇ, ਇੱਥੋਂ ਵਪਾਰ ਪਾਕਿਸਤਾਨ ਤੇ ਅਰਬ ਦੇਸ਼ਾਂ ਨੂੰ ਹੋਵੇ, ਤਾਂ ਜੋ ਪੰਜਾਬ ਤੇ ਖਾਸ ਕਰਕੇ ਗੁਰਦਾਸਪੁਰ ਜਿਹੜਾ ਹੈ ਜ਼ਿਲ੍ਹਾ, ਉਹ ਖੁਸ਼ਹਾਲ ਹੋਏ। ਇੱਥੋਂ ਦੇ ਜੇ ਇਹ ਵਪਾਰ ਲਈ ਆਪਣੇ ਲਾਂਘਾ ਖੁੱਲ੍ਹਦਾ ਹੈ ਤੇ ਇੱਥੋਂ ਦੇ ਕਿਸਾਨ, ਇੱਥੋਂ ਦੇ ਕਿਰਤੀ, ਇੱਥੋਂ ਦੇ ਵਪਾਰੀ, ਇੱਥੋਂ ਦੇ ਨੌਜਵਾਨ ਜਿਹੜੇ ਉਹਨਾਂ ਨੂੰ ਰੁਜ਼ਗਾਰ ਮਿਲੇਗਾ ਤੇ ਸਾਰੇ ਖੁਸ਼ਹਾਲ ਹੋਣਗੇ। ਸੋ ਉਹਦੇ ਲਈ ਅਸੀਂ ਸੰਘਰਸ਼ ਸ਼ੁਰੂ ਕਰਨ ਜਾ ਰਹੇ ਹਾਂ। ਦੂਜਾ ਜਿਹੜਾ ਸਾਡਾ ਮੁੱਦਾ ਹੈ ਉਹ ਬੰਦੀ ਸਿੰਘਾਂ ਦਾ ਹੈ, ਜਿਹੜੇ 32-32, 34-34 ਸਾਲਾਂ ਤੋਂ ਜੇਲ੍ਹਾਂ 'ਚ ਬੰਦ ਨੇ ਬੰਦੀ ਸਿੰਘ, ਜਿਨ੍ਹਾਂ ਨੇ ਆਪਣੀਆਂ ਜਿਹੜੀਆਂ ਕੈਦਾਂ ਹੈ ਉਹ ਜਿੰਨੀਆਂ ਉਹਨਾਂ ਨੂੰ ਸਜ਼ਾਵਾਂ ਹੋਈਆਂ ਸੀ, ਉਹ ਤੋਂ ਉਹਨਾਂ ਨੇ ਦੋ ਦੋ ਤਿੰਨ ਤਿੰਨ ਗੁਣਾ ਵੱਧ ਸਜ਼ਾਵਾਂ ਜਿਹੜੀਆਂ ਨੇ ਉਹ ਉਹਨਾਂ ਨੇ ਭੁਗਤ ਲਈਆਂ ਨੇ, ਪਰ ਸਰਕਾਰਾਂ ਉਹਨਾਂ ਨੂੰ ਬਾਹਰ ਨਹੀਂ ਕੱਢ ਰਹੀਆਂ। ਇੱਕ ਕਤਲ ਦੇ ਕੇਸ 'ਚ 16 ਸਾਲ ਜੇ ਬੰਦੇ ਨੂੰ ਸਜ਼ਾ ਹੁੰਦੀ ਹੈ ਤੇ 10 ਸਾਲ 'ਚ ਉਹ ਬਾਹਰ ਆ ਜਾਂਦਾ ਹੈ। ਪਰ ਤੁਸੀਂ ਵੇਖੋ ਕਿ ਇਹਨਾਂ ਨੇ ਆਪਣੀਆਂ ਸਾਰੀਆਂ ਜਵਾਨੀਆਂ ਜਿਹੜੀਆਂ ਨੇ ਉਹ ਜੇਲ੍ਹਾਂ 'ਚ ਹੀ ਉਹਨਾਂ ਦੀਆਂ ਖਤਮ ਹੋ ਗਈਆਂ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਨਵੰਬਰ 2019 'ਚ ਇਹ ਆਖਿਆ ਸੀ ਕਿ ਜਿਨ੍ਹਾਂ ਬੰਦੀ ਸਿੰਘਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ ਨੇ, ਉਹਨਾਂ ਨੂੰ ਅਸੀਂ ਰਿਹਾਅ ਕਰ ਦੇਵਾਂਗੇ। ਪਰ ਅੱਜ 4.5 ਸਾਲ ਹੋ ਗਏ ਪ੍ਰਧਾਨ ਮੰਤਰੀ ਦੀ ਗੱਲ ਕਹੀ ਨੂੰ, ਉਹਨੇ ਆਪਣਾ ਵਾਅਦਾ ਪੂਰਾ ਨਹੀਂ ਕੀਤਾ, ਉਹ ਮੁੱਕਰ ਗਿਆ ਆਪਣੇ ਵਾਅਦੇ ਤੋਂ। ਜਿਸ ਦੇਸ਼ ਦਾ ਪ੍ਰਧਾਨ ਮੰਤਰੀ ਆਪਣੇ ਵਾਅਦੇ ਤੋਂ ਮੁੱਕਰ ਜੇ ਤੇ ਤੁਸੀਂ ਵੇਖ ਲਓ ਵੀ ਇਤਬਾਰ ਕਿਹਦੇ ਤੇ ਕੀਤਾ ਜਾ ਸਕਦਾ ਹੈ। ਸੋ ਅਸੀਂ ਬੰਦੀ ਸਿੰਘਾਂ ਨੂੰ ਛਡਾਉਣ ਲਈ, ਉਹਨਾਂ ਨੂੰ ਰਿਹਾਅ ਕਰਾਉਣ ਲਈ ਹੁਣ ਆਉਣ ਵਾਲੇ ਅਗਲੇ ਦਿਨਾਂ 'ਚ ਅਸੀਂ ਸੰਘਰਸ਼ ਸ਼ੁਰੂ ਕਰਨ ਜਾ ਰਹੇ ਹਾਂ। ਇੱਕ ਅਸੀਂ ਅੰਮ੍ਰਿਤਪਾਲ ਸਿੰਘ ਤੇ ਉਹਦੇ ਜਿਹੜੇ ਸਾਥੀ ਨੇ, ਉਹ ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਨੇ, ਅਸੀਂ ਉਹਨਾਂ ਨੂੰ ਰਿਹਾਅ ਕਰਾਉਣ ਲਈ ਵੀ ਸੰਘਰਸ਼ ਜਿਹੜਾ ਹੈ ਉਹ ਪਾਰਲੀਮੈਂਟ ਦੀ ਇਲੈਕਸ਼ਨਾਂ ਤੋਂ ਬਾਅਦ ਕਰਾਂਗੇ, ਕਿਉਂਕਿ ਸਰਕਾਰ ਨੇ, ਕੇਂਦਰ ਸਰਕਾਰ ਨੇ ਤੇ ਧੱਕਾ ਕੀਤਾ ਹੀ ਕੀਤਾ, ਨਾਲ ਪੰਜਾਬ ਸਰਕਾਰ ਨੇ ਵੀ ਰਲ ਕੇ ਇਹਨਾਂ ਦੋਵਾਂ ਨੇ ਇਹ ਖੇਡ ਖੇਡੀ ਹੈ। ਤੇ ਕੋਈ ਇੰਨਾ ਉਹਨਾਂ ਨੇ ਕੋਈ ਜੁਰਮ ਨਹੀਂ ਸੀ ਕੀਤਾ ਕਿ ਉਹਨਾਂ ਨੂੰ ਐਡੀ ਵੱਡੀ ਸਜ਼ਾ ਦੇ ਕੇ ਤੇ ਤੁਸੀਂ ਉਹਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ 'ਚ ਜਿਹੜਾ ਹੈ ਉਹ ਤੁਸੀਂ ਭੇਜ ਦਿਓ। ਸੋ NSA ਲਾ ਕੇ ਉਹਨਾਂ ਨੂੰ ਉੱਥੇ ਭੇਜਤਾ ਇਹਨਾਂ ਨੇ। ਅਸੀਂ ਉਹਨਾਂ ਨੂੰ ਰਿਹਾਅ ਕਰਾਉਣ ਲਈ ਸੰਘਰਸ਼ ਕਰਾਂਗੇ। ਤੀਜਾ ਸਾਡੀ ਜਿਹੜਾ ਮੁੱਦਾ ਹੈ ਉਹ ਰਾਜਾਂ ਨੂੰ ਵੱਧ ਅਧਿਕਾਰਾਂ ਦਾ ਹੈ। ਅੱਜ ਰਾਜਾਂ ਕੋਲ ਕਰਨ ਨੂੰ ਕੁਝ ਵੀ ਨਹੀਂ। ਰਾਜਾਂ ਦੇ ਜਿੰਨੀਆਂ ਭਾਵੇਂ ਪਾਲਿਸੀਆਂ ਨੇ, ਭਾਵੇਂ ਉਹ ਹੈਲਥ ਦੀ ਹੈ, ਭਾਵੇਂ ਉਹ ਖੇਤੀ ਦੀ ਹੈ ਤੇ ਭਾਵੇਂ ਉਹ ਐਜੂਕੇਸ਼ਨ ਦੀ ਪਾਲਿਸੀ ਹੈ, ਉਹ ਸੈਂਟਰ ਨੇ ਆਪਣੇ ਹੱਥ 'ਚ ਲੈ ਲਈ, ਆਪ ਬਣਾ ਰਹੀ ਆ। ਤੇ ਰਾਜਾਂ ਕੋਲ ਕਰਨ ਨੂੰ ਸਿਰਫ ਉਹ ਇਹਨਾਂ ਦੀਆਂ ਪਾਲਿਸੀਆਂ ਲਾਗੂ ਕਰਨ ਤੇ ਰਹਿ ਗਏ ਆ, ਜਦ ਕਿ ਸੈਂਟਰ ਕੋਲ ਤਿੰਨ ਸਿਰਫ ਜਿਹੜੇ ਉਹ ਮਹਿਕਮੇ ਹੋਣੇ ਚਾਹੀਦੇ ਸੀ। ਉਹਦੇ 'ਚ ਪਹਿਲਾ ਜਿਹੜਾ ਡਿਫੈਂਸ, ਦੂਜਾ ਡਾਕ ਤੇ ਤੀਜਾ ਰੇਲ। ਪਰ ਅੱਜ ਉਹਨੇ ਸਾਰਿਆਂ ਤੇ ਕਬਜ਼ਾ ਸੈਂਟਰ ਨੇ ਕਰ ਲਿਆ। ਅਸੀਂ ਰਾਜਾਂ ਦੇ ਵੱਧ ਅਧਿਕਾਰ ਲਈ ਵੀ ਸੰਘਰਸ਼ ਸ਼ੁਰੂ ਕਰਾਂਗੇ।
ਮੈਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਲੀਗਲ ਸੈੱਲ ਦਾ ਮੀਤ ਪ੍ਰਧਾਨ ਰਿਹਾ ਔਰ ਮੈਂ ਗੁਰਿੰਦਰ ਸਿੰਘ ਬਾਜਵਾ ਨਾਲ ਹੀ ਅਕਾਲੀ ਦਲ ਛੱਡਿਆ ਸੀਗਾ। ਅਸੀਂ ਜਦੋਂ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਬਣਾਇਆ ਸੀ, ਉੱਥੇ ਇਕੱਠੇ ਕੰਮ ਕੀਤਾ। ਲੇਕਿਨ ਹੁਣ ਨਾ ਤੇ ਅਕਾਲੀ ਦਲ ਹੀ ਇਹੋ ਜਿਹੀ ਪਾਰਟੀ ਹੈ ਜਿਹਦੇ ਅਸੀਂ ਸਾਥ ਦੇ ਸਕੀਏ ਤੇ ਨਾ ਹੀ ਜਿਹੜੀ ਆਮ ਪਾਰਟੀ ਆ, ਕਿਉਂਕਿ ਇਹ ਸਿਰਫ ਲੋਕਾਂ ਨੂੰ ਲੁਭਾ ਕੇ ਵੋਟਾਂ ਲੈਣ ਦੇ ਮੁੱਦੇ ਗੱਲ ਕਰਦੀ ਆ। ਤੇ ਅੱਜ ਮੈਨੂੰ ਖੁਸ਼ੀ ਆ ਕਿ ਮੈਂ ਬੇਗਮਪੁਰਾ ਖਾਲਸਾ ਰਾਜ ਪਾਰਟੀ ਜੁਆਇਨ ਕੀਤੀ ਆ ਤੇ ਇੱਥੇ ਜਿਹੜੀ ਮੈਂ ਗੱਲ ਕਰਾਂਗਾ, ਆਪਣੀ ਜ਼ਮੀਰ ਨਾਲ ਕਰਾਂਗਾ। ਜਿਹੜੀ ਗੱਲ ਉੱਥੇ ਕਰਨੀ ਪੈਂਦੀ ਸੀ, ਉਹ ਸਿਰਫ ਕੁਰਸੀ ਲੈਣ ਦੇ ਲਈ ਝੂਠ ਬੋਲਣਾ ਪੈਂਦਾ ਸੀ। ਅੱਜ ਅਸੀਂ ਆਪਣੇ ਨੌਜਵਾਨਾਂ ਦੀ ਗੱਲ ਲੈ ਕੇ ਆਵਾਂਗੇ ਕਿ ਅਸੀਂ ਹੈ ਕੀ ਸੀ ਤੇ ਲੈਣਾ ਕੀ ਆ ਤੇ ਕਿਸ ਤਰ੍ਹਾਂ ਲੈਣਾ ਵਾ। ਸੋ ਮੈਨੂੰ ਅੱਜ ਖੁਸ਼ੀ ਆ ਤੇ ਮੈਂ ਗੁਰਦਿੱਤ ਸਿੰਘ ਜੀ ਬਾਜਵਾ ਦਾ ਵੀ ਧੰਨਵਾਦ ਕਰਨਾ ਕਿ ਉਹਨਾਂ ਨੇ ਮੈਨੂੰ ਜਨਰਲ ਸਕੱਤਰ ਬਣਾਇਆ ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ ਇਸ ਪਾਰਟੀ ਲਈ ਪੂਰਾ ਤਨਦੇਹੀ ਨਾਲ ਤਾਂ ਆਪਣੀ ਸਾਰੀ ਇਹਦੀ ਸੇਵਾ ਕਰਾਂਗਾ ਤੇ ਇਹਦੇ ਜਿੱਥੇ ਮੇਰੀ ਡਿਊਟੀ ਲੱਗੇ ਮੈਂ ਪੂਰੀ ਕਰਾਂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਬਚਨ ਸਿੰਘ ਪਵਾਰ, ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਅੱਜ ਅਸੀਂ ਇੱਥੇ ਲੋਕ ਸਭਾ ਦੇ ਉਮੀਦਵਾਰ ਸਾਡੇ ਜਥੇਦਾਰ ਗੁਰਿੰਦਰ ਸਿੰਘ ਬਾਜਵਾ, ਉਹਨਾਂ ਦੇ ਨਾਲ ਇੱਥੇ ਗੁਰਦਾਸਪੁਰ 'ਚ ਮੀਟਿੰਗ ਕਰ ਰਹੇ ਹਾਂ। ਮੀਟਿੰਗ ਦਾ ਮੁੱਖ ਏਜੰਡਾ ਇਹ ਹੈ ਕਿ ਆ ਰਹੀਆਂ ਲੋਕ ਸਭਾ ਚੋਣਾਂ ਦੇ ਵਿੱਚ ਜਥੇਦਾਰ ਗੁਰਿੰਦਰ ਸਿੰਘ ਬਾਜਵਾ ਨੂੰ ਸਾਰੀਆਂ ਸੰਗਤਾਂ ਨੂੰ ਅਪੀਲ ਆ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ। ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਕ ਸੱਚੇ ਸੁੱਚੇ ਗੁਰਸਿੱਖ ਇਨਸਾਨ ਤੇ ਵਿਸ਼ਵਾਸ ਕਰਕੇ ਇਹਨਾਂ ਨੂੰ ਇੱਥੋਂ ਉਮੀਦਵਾਰ ਬਣਾਇਆ, ਕਿਉਂਕਿ ਅਸੀਂ ਸਾਡੀ ਪਾਰਟੀ ਅਕਾਲੀ ਦਲ ਅੰਮ੍ਰਿਤਸਰ, ਜਿਹੜਾ ਪੰਜਾਬ ਦੇ ਵਿੱਚ ਦਲ ਬਦਲੂਆਂ ਦਾ, ਮੌਕਾ ਪ੍ਰਸਤ ਲੋਕਾਂ ਦੀ ਪੋਲਿਟਿਕਸ ਆ, ਉਹਨੂੰ ਖਤਮ ਕਰਕੇ ਗੁਰਿੰਦਰ ਸਿੰਘ ਬਾਜਵਾ ਵਰਗੇ ਸਾਫ਼ ਸੁਥਰੇ ਇਨਸਾਨਾਂ ਨੂੰ ਉੱਪਰ ਲੈ ਕੇ ਆਉਣਾ ਚਾਹੁੰਦੀ ਆ, ਤਾਂ ਕਿ ਗੁਰਦਾਸਪੁਰ ਦੇ ਹਲਕੇ ਦਾ ਉਹਨਾਂ ਨੂੰ ਇੱਕ ਸਟੇਬਲ ਐਮਪੀ ਮਿਲ ਸਕੇ। ਤੁਹਾਨੂੰ ਪਤਾ ਕਿ ਪਹਿਲਾਂ ਇੱਥੇ ਸੰਨੀ ਦਿਓਲ ਆਇਆ, ਉਹ ਨਹੀਂ ਲੱਭਿਆ, ਜਾਖੜ ਜੀ ਆਏ, ਉਹ ਨਹੀਂ ਲੱਭੇ। ਇਸ ਕਰਕੇ ਜਿੰਨਾ ਚਿਰ ਤੁਹਾਡੇ ਕੋਲ ਇੱਕ ਸਟੇਬਲ ਸੱਚਾ ਸੁੱਚਾ ਬੰਦਾ ਨਹੀਂ ਹੁੰਦਾ ਤੇ ਸਰਹੱਦੀ ਜ਼ਿਲ੍ਹੇ ਗੁਰਦਾਸਪੁਰ ਦਾ ਵਿਕਾਸ ਨਹੀਂ ਹੋਣਾ। ਅਸੀਂ ਗੁਰਦਾਸਪੁਰ ਜ਼ਿਲ੍ਹੇ ਦਾ ਵਿਕਾਸ ਕਰਨਾ ਚਾਹੁੰਦੇ ਹਾਂ। ਇਸ ਕਰਕੇ ਵੱਧ ਤੋਂ ਵੱਧ ਵੋਟਾਂ ਪਾ ਕੇ ਬਾਜਵਾ ਸਾਹਿਬ ਨੂੰ ਜਿਤਾਓ, ਇਹੀ ਮੇਰੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਰਿੰਦਰ ਸਿੰਘ ਨੈਣੇਕੋਟ, ਐਕਸ ਸਰਪੰਚ ਸਰਦਾਰ ਅਮਰ ਸਿੰਘ। ਸਰਦਾਰ ਅਮਰ ਸਿੰਘ ਨੇ ਨੈਣੇਕੋਟ ਦੀ 35 ਸਾਲ ਸਰਪੰਚੀ ਕੀਤੀ ਜੀ। ਮੈਂ ਉਹਨਾਂ ਦਾ ਬੇਟਾ ਵਾਂ ਤੇ ਬੜੀਆਂ ਪਾਰਟੀਆਂ ਹੰਢਾਈਆਂ ਜੀ, ਅਕਾਲੀ ਦਲ, ਕਾਂਗਰਸ, ਆਪ, ਸਾਰਾ ਡਾਕੂਆਂ ਦਾ ਟੋਲਾ ਵਾ। ਇਹ ਡਾਕੂਆਂ ਦਾ ਟੋਲਾ ਜਿਹੜਾ ਵਾ, ਸਾਨੂੰ ਸ਼ਰੀਫ ਲੋਕਾਂ ਨੂੰ ਚੁੱਕ ਚੁੱਕ ਕੇ ਜੇਲ੍ਹਾਂ ਵਿੱਚ ਸੁੱਟ ਰਿਹਾ ਵਾ ਤੇ ਇਹਨਾਂ ਦੀ ਇਹੋ ਕੰਮ ਕਰਕੇ ਆਪਾਂ ਇਹਨਾਂ ਦੇ ਖਿਲਾਫ ਅੱਜ ਬੇਗਮਪੁਰਾ ਖਾਲਸਾ ਰਾਜ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਜੁਆਇਨ ਕੀਤਾ ਵਾ ਤੇ ਅੰਮ੍ਰਿਤਪਾਲ ਸਿੰਘ ਦੀ ਚੜ੍ਹਦੀ ਕਲਾ ਵਾਸਤੇ, ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਚੋਂ ਕਢਾਉਣ ਵਾਸਤੇ ਆਪਾਂ ਜਿੰਨੀ ਸਾਡੇ ਕੋਲ ਵਾਹ ਲੱਗੇਗੀ ਲਾਵਾਂਗੇ, ਤਨ ਧਨ ਨਾਲ ਆਪਣੀ ਸੇਵਾ ਪੂਰੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।